ਹੈਲੋ, ਹਾਂਜੀ, ਸਤਿ ਸ਼੍ਰੀ ਅਕਾਲ ਜੀ। ਅੱਜ ਅਸੀਂ ਇੱਕ ਵੀਹ ਸਾਲ ਪੁਰਾਣੀ ਜਿਹੜੀ ਬੈੱਡ ਸ਼ੀਟ ਹੈ, ਉਹਨੂੰ ਨਵੀਂ ਲੁੱਕ ਦੇਣ ਲੱਗੇ ਹਾਂ। ਅਤੇ ਕਿਉਂਕਿ ਇਹ ਵਾਲੀਆਂ ਬੈੱਡ ਸ਼ੀਟ ਜਿਹੜੀਆਂ ਹੁੰਦੀਆਂ ਤੇ ਬਹੁਤ ਵਧੀਆ ਆ, ਅਤੇ ਇੱਦਾਂ ਦੀ ਅੱਜ ਕੱਲ੍ਹ ਮਿਲਣੀਆਂ ਸ਼ਾਇਦ ਪੋਸੀਬਲ ਵੀ ਨਹੀਂ ਹੈਗੀਆਂ। ਅਤੇ ਜਦੋਂ ਆਪਾਂ ਇਹਨੂੰ ਵਾਸ਼ ਕਰਦੇ ਹਾਂ ਤਾਂ ਇਹਦੀ ਕਢਾਈ ਜਿਹੜੀ ਹੈ ਥੋੜ੍ਹੀ ਜਿਹੀ ਸ਼ਰਿੰਕ ਹੋ ਜਾਂਦੀ ਹੈ, ਬੈੱਡ ਦੇ ਉੱਪਰ ਜਿਹੜੀ ਹੈ ਪੂਰੀ ਜਿਹੜੀ ਚਾਦਰ ਜਿਹੜੀ ਉਹ ਨਹੀਂ ਆਉਂਦੀ। ਅਤੇ ਇਸ ਕਰਕੇ ਅਸੀਂ ਇਹਨੂੰ ਅੰਦਰ ਹੀ ਰੱਖੀ ਰੱਖਦੇ ਹਾਂ ਕਿ ਇਹ ਨਾ ਤਾਂ ਪੂਰੀਆਂ ਹੁੰਦੀਆਂ, ਤਾਂ ਹੁਣ ਇਹਨਾਂ ਨੂੰ ਕੀਤਾ ਕੀ ਜਾਵੇ। ਅਤੇ ਮੈਂ ਇਹਦੇ ਵਾਸਤੇ ਇੱਕ ਲਿਆ ਜੀ ਕਰਟਨ, ਅਤੇ ਤੁਸੀਂ ਜਿਹੜੀ ਆ ਨੈੱਟ ਵਗੈਰਾ ਜੇ ਦੁਪੱਟਾ ਵੀ ਤੁਸੀਂ ਲੈ ਸਕਦੇ ਜੇ। ਅਤੇ ਇਹਦੇ ਨਾਲ ਕਾਫ ਇਹ ਵੀ ਕਾਫੀ ਸਸਤਾ ਆ ਜਾਂਦਾ ਹੈ ਦਾ ਅਤੇ ਈਜ਼ੀਲੀ ਮਿਲ ਜਾਂਦਾ ਹੈ ਬਾਜ਼ਾਰ ਤੋਂ। ਇਹ ਜਿਹੜਾ ਪਰਦਾ ਆ ਟੂ ਹੰਡਰਡ ਰੁਪੀਸ ਦੇ ਵਿੱਚ ਮਿਲ ਜੇ ਮਿਲ ਜਾਂਦਾ ਹੈ। ਅਤੇ ਇਹਨੂੰ ਆਪਾਂ ਜਿਹੜੇ ਉੱਪਰ ਇਹ ਜਿਹੜੇ ਰਿੰਗ ਆ, ਉਹ ਆਪਾਂ ਇਹਨੂੰ ਉਤਾਰ ਕੇ ਇਹਦੀਆਂ ਲੰਬੀਆਂ ਲੰਬੀਆਂ ਸਟ੍ਰਿਪਸ ਜਿਹੜੀਆਂ ਉਹ ਕੱਟ ਲਵਾਂਗੇ। ਅਤੇ ਫਿਰ ਤੁਸੀਂ ਇਹਨੂੰ ਚਾਹੇ ਪੀਕੋ ਕਰਵਾ ਲਓ, ਅਤੇ ਜੇ ਨਹੀਂ ਪੀਕੋ ਨਹੀਂ ਕਰਵਾਉਣੀ ਤਾਂ ਸਿਲਾਈ ਵੀ ਕਰ ਸਕਦੇ ਜੇ। ਅਤੇ ਵਧੀਆ ਸਿਲਾਈ ਕਰਨ ਨਾਲ ਵੀ ਵਧੀਆ ਜਿਹੜੀ ਮਿਲ ਜਾਂਦੀ, ਜਾਂ ਤਾਂ ਤੁਸੀਂ ਪੀਕੋ ਕਰਾ ਲਓ ਅਤੇ ਪੀਕੋ ਨਾਲ ਵੀ ਥੋੜ੍ਹਾ ਜਿਹਾ ਟਾਈਮ ਤੁਹਾਡਾ ਘੱਟ ਸਕਦਾ ਆ, ਕਿਉਂਕਿ ਤੁਹਾਨੂੰ ਫੋਲਡ ਕਰਨ 'ਚ ਜਿਹੜਾ ਟਾਈਮ ਜਿਹੜਾ ਉਹ ਨਹੀਂ ਲੱਗਣਾ, ਅਤੇ ਪੀਕੋ ਨਾਲ ਵੀ ਵਧੀਆ ਗਰੇਸ ਆ ਜਾਂਦੀ ਹੈ। ਅਤੇ ਨਹੀਂ ਤਾਂ ਤੁਸੀਂ ਇਹਨੂੰ ਸਿਲਾਈ ਲਾ ਕੇ ਅਤੇ ਤੁਸੀਂ ਇਹਨੂੰ ਬੈੱਡ ਸ਼ੀਟ ਦੀ ਜਿਹੜੀ ਇੱਕ ਝਾਲਰ ਜਿਹੀ ਜਿਹੜੀ ਆ ਬਣਾ ਸਕਦੇ ਜੇ, ਅਤੇ ਬਹੁਤ ਹੀ ਵਧੀਆ ਜਿਹੜੀ ਬਣ ਕੇ ਸਾਡੀ ਹੋ ਜਾਂਦੀ ਹੈ ਰੈਡੀ। ਅਤੇ ਇੱਦਾਂ ਦੀ ਜਿਹੜੀ ਹੈ ਬੈੱਡ ਸ਼ੀਟ ਹੈ ਬਾਜ਼ਾਰ ਤੋਂ ਮਿਲਣੀ ਜਿਹੜੀ ਹੈ, ਮੈਂ ਫੇਰ ਇਹ ਗੱਲ ਕਹਿੰਦੀ ਹਾਂ ਕਿ ਨਹੀਂ ਮੁਸ਼ਕਲ ਹੈ, ਕਿਉਂਕਿ ਇੱਦਾਂ ਦੀਆਂ ਚੀਜ਼ਾਂ ਅੱਜ ਕੱਲ੍ਹ ਮਿਲਦੀਆਂ ਨਹੀਂ ਹੈ ਅਤੇ ਨਾ ਹੀ ਕੋਈ ਇੰਨਾ ਜ਼ਿਆਦਾ ਹਾਰਡ ਵਰਕ ਕਰਦਾ ਆ ਅਤੇ ਕਿ ਇਹਨਾਂ ਨੂੰ ਜ਼ਿਆਦਾ ਬਣਾਇਆ ਜਾਵੇ ਘਰ ਵਿੱਚ। ਅਤੇ ਪਹਿਲੀਆਂ ਮਾਵਾਂ ਜਿਹੜੀਆਂ ਸੀ ਉਹ ਕਾਫੀ ਜਿਹੜੀਆਂ ਧੀਆਂ ਦੇ ਵਿਆਹ ਤੋਂ ਪਹਿਲਾਂ ਦਾਜ ਜਿਹੜਾ ਤਿਆਰ ਕਰਦੀਆਂ ਸੀ, ਬਟ ਅੱਜ ਕੱਲ੍ਹ ਹਰ ਇੱਕ ਚੀਜ਼ ਮਿਲ ਜਾਂਦੀ ਹੈ, ਇਸ ਕਰਕੇ ਕੋਈ ਵੀ ਇਹਨਾਂ ਚੀਜ਼ਾਂ 'ਚ ਇੰਟਰਸਟ ਜਿਹੜਾ ਉਹ ਨਹੀਂ ਲੈਂਦਾ। ਅਤੇ ਬਹੁਤ ਕਾਫੀ ਟਾਈਮ ਟੇਕਿੰਗ ਹੁੰਦੀਆਂ ਨੇ। ਅਤੇ ਕਾ ਜਿਹੜੀ ਹੈ ਭਾਵੇਂ ਕਿੰਨੀ ਸਾਲ ਪੁਰਾਣੀ ਬੈੱਡ ਸ਼ੀਟ ਹੈ, ਬਟ ਫਿਰ ਵੀ ਇਹਦੀ ਲੁੱਕ ਬਿਲਕੁਲ ਵੀ ਚੇਂਜ ਨਹੀਂ ਹੋਈ, ਨਾ ਹੀ ਇਹਦੀ ਕਢਾਈ ਖਰਾਬ ਹੋਈ ਹੈ, ਅਤੇ ਕਿਉਂਕਿ ਆਪਾਂ ਇਹਨੂੰ ਯੂਜ਼ ਨਹੀਂ ਕੀਤਾ ਅਤੇ ਇਸ ਕਰਕੇ। ਅਤੇ ਇਹਦੇ ਨਾਲ ਜਿਹੜੇ ਆ ਪਿੱਲੋ ਵਗੈਰਾ, ਜੇ ਤਾਂ ਜ਼ਿਆਦਾ ਵੱਡੀ ਬੈੱਡ ਦੀ ਡਬਲ ਬੈੱਡ ਦੀ ਹੁੰਦੀ ਤਾਂ ਫਿਰ ਅਸੀਂ ਪਿੱਲੋ ਵੀ ਇਹਦੇ ਵਿੱਚੋਂ ਕੱਢ ਲੈਣੇ ਸੀ, ਬਟ ਇਹ ਸਿੰਗਲ ਦੀ ਸੀ, ਇਸ ਕਰਕੇ ਪਿੱਲੋ ਜਿਹੜੇ ਮੈਂ ਬਾਏ ਕੀਤੇ ਆ। ਅਤੇ ਇਹ ਵੀ ਫਾਈਵ ਦਾ ਪੀਸ ਦਾ ਸੈੱਟ ਸੀ ਅਤੇ ਬਟ ਟੂ ਪੀਸ ਹੀ ਮੈਂ ਰੈਡੀ ਕੀਤੇ ਨੇ। ਅਤੇ ਇਹਨੂੰ ਜਿਹੜੇ ਆ ਜਿੱਦਾਂ ਰੈਡ ਰੈੱਡ ਜਿਹੜੀ ਆ ਇਹਦੇ ਵਿੱਚ ਕਢਾਈ ਸੀ ਬੈੱਡ ਸ਼ੀਟ ਦੇ ਵਿੱਚ, ਇਸ ਕਰਕੇ ਮੈਨੂੰ ਇਹਨੂੰ ਰੈੱਡ ਜਿਹੜੇ ਆ ਟਸਲ ਜਿਹੜੇ ਆ ਉਹ ਲਾ ਲਏ ਆ। ਅਤੇ ਤੁਸੀਂ ਆਪਣੇ ਅਕੋਰਡਿੰਗ ਜਿਹੜੇ ਆ ਕਿਸੇ ਵੀ ਤਰੀਕੇ ਨਾਲ ਬਣਾ ਸਕਦੇ ਜੇ।
ਹਾਂਜੀ, ਤੇ ਕਾਫੀ ਵਧੀਆ। ਹਾਲੇ ਤੁਹਾਨੂੰ ਦੇਖਣ 'ਚ ਸ਼ਾਇਦ ਇੰਨਾ ਜ਼ਿਆਦਾ ਵਧੀਆ ਨਾ ਲੱਗੇ, ਬਟ ਗ੍ਰੇਸ ਬਹੁਤ ਵਧੀਆ ਆ। ਬਿਲਕੁਲ ਵੀ ਕਢਾਈ ਤੇ ਇੱਦਾਂ ਲੱਗਦੀ ਕਿ ਜਿਵੇਂ ਹੁਣ ਹੀ ਤੁਸੀਂ ਕੱਢ ਕੇ ਹੀ ਵਿਛਾਈ ਹੋਵੇ, ਤੇ ਬਿਲਕੁਲ ਵੀ ਖਰਾਬ ਨਹੀਂ ਹੁੰਦੀ। ਤੇ ਨਾ ਹੀ ਇਹਨਾਂ ਚਾ ਬੈੱਡ ਸ਼ੀਟਾਂ ਦੀ ਇਹ ਹੁੰਦੀ ਹੈ, ਇਹ ਨੈਟੀ ਵਗੈਰਾ ਦੀਆਂ ਹੁੰਦੀਆਂ ਨੇ ਤੇ ਜਾਂ ਕੇਸਮੈਂਟ ਖੱਦਰ ਦੀਆਂ ਵੀ ਹੁੰਦੀਆਂ ਨੇ, ਤੇ ਬਿਲਕੁਲ ਵੀ ਇਹਨਾਂ ਤੇ ਕੋਈ ਵੀ ਬਰੋਸ਼ ਵਗੈਰਾ ਜਿਹੜੀ ਆ ਉਹ ਨਹੀਂ ਆਉਂਦੀ, ਜਿੰਨਾ ਮਰਜ਼ੀ ਇਹਨੂੰ ਧੋ ਕੇ ਯੂਜ਼ ਕਰੋ। ਤੇ ਹਾਂਜੀ, ਨੈਕਸਟ ਜਿਹੜੀ ਆਪਾਂ ਇੱਥੇ ਲੈ ਲਈ ਜੀ ਮੂੰਗੀ ਦੀ ਦਾਲ, ਤੇ ਦੋ ਫਾੜ ਸੀ ਤੇ ਇਹਨੂੰ ਮੈਂ ਪਹਿਲਾਂ ਹੀ ਵਾਸ਼ ਕਰ ਲਿਆ ਸੀ, ਤੇ ਹੁਣ ਸਿਰਫ ਜਸਟ ਇਹਦਾ ਪਾਣੀ ਹੀ ਇਹਦੇ ਵਿੱਚੋਂ ਇਹਨੂੰ ਸੁਕਾਉਣਾ ਆ, ਇਹਦੇ ਵਿੱਚ ਛਾਨਣੀ 'ਚ ਰੱਖ ਕੇ। ਤੇ ਕਿਉਂਕਿ ਇਹਨੂੰ ਮਤਲਬ ਕਿ ਜੇ ਆਪਾਂ ਪਹਿਲਾਂ ਭਿਉਂ ਕੇ ਦੁਬਾਰਾ ਅਸੀਂ ਇਸ ਨੂੰ ਮਤਲਬ ਕਿ ਜੇ ਆਪਾਂ ਧੋਵਾਂਗੇ ਤੇ ਫਿਰ ਇਹਦੇ ਛਿਲਕੇ ਵਗੈਰਾ ਜਿਹੜੇ ਆ ਉਹ ਉਤਰ ਜਾਂਦੇ ਨੇ। ਇਸ ਕਰਕੇ ਤੁਸੀਂ ਜਦੋਂ ਵੀ ਭਿਉਣੀ ਹੈ ਉਦੋਂ ਹੀ ਤੁਸੀਂ, ਤੇ ਜਦੋਂ ਵੀ ਅਸੀਂ ਇਸ ਨੂੰ ਪੀਸਣਾ ਆ, ਬਿਲਕੁਲ ਵੀ ਪਾਣੀ ਵਗੈਰਾ ਜਿਹੜਾ ਨਹੀਂ ਪਾਉਣਾ ਤੇ ਨਾ ਹੀ ਇਹਨੂੰ ਬਹੁਤ ਜ਼ਿਆਦਾ ਗ੍ਰੈਂਡ ਕਰਨਾ ਆ। ਥੋੜ੍ਹਾ ਜਿਹਾ ਆਪਾਂ ਇਹਨੂੰ ਪੇਸਟ ਨਹੀਂ ਬਣਾਉਣਾ, ਥੋੜ੍ਹਾ ਜਿਹਾ ਸੈਮੀ ਜਿਹਾ ਹੀ ਰੱਖਣਾ ਆ, ਤੇ ਬਟ ਜ਼ਿਆਦਾ ਉਹ ਨਹੀਂ ਰੱਖਣੀ। ਤੇ ਥੋੜ੍ਹੀ ਜਿਹੀ ਇਹਦੇ ਵਿੱਚ ਆਪਾਂ ਵੇਸਣ ਪਾ ਲਿਆ, ਤੇ ਸਬਜ਼ੀਆਂ ਤੁਸੀਂ ਆਪਣੇ ਅਕੋਰਡਿੰਗ ਜਿਹੜੀਆਂ ਵੀ ਪਾਉਣੀਆਂ ਹੋਏ ਪਾ ਸਕਦੇ, ਕਿਉਂਕਿ ਸਰਦੀਆਂ ਦੇ ਵਿੱਚ ਇਹ ਚੀਜ਼ ਦੇ ਪਕੌੜੇ ਜਿਹੜੇ ਬਣਾਏ ਹੋਣ ਤੇ ਬਹੁਤ ਹੀ ਟੇਸਟ ਬਣਦੇ ਆ, ਕਿਉਂਕਿ ਇਹਦੇ ਵਿੱਚ ਹਰਾ ਲਸਣ ਪੈਂਦਾ ਹੈ ਤੇ ਹਰਾ ਪਿਆਜ਼, ਤੇ ਉਹਦੇ ਨਾਲ ਟੇਸਟ ਬਹੁਤ ਹੀ ਵੱਧ ਜਾਂਦਾ ਆ। ਤੇ ਪਾਲਕ ਵਗੈਰਾ ਵੀ ਤੁਸੀਂ ਪਾ ਸਕਦੇ ਜੇ। ਤੇ ਮੈਂ ਜਿਹੜੀ ਵੀਡੀਓ ਮੇਰੇ ਗੱਲ ਲੱਗਦਾ ਉਹ ਸਕਿੱਪ ਹੋ ਗਈ ਜੋ ਮੈਂ ਚੀਜ਼ਾਂ ਪਾਈਆਂ ਸੀ। ਮੈਂ ਸਿਰਫ ਇਹਦੇ ਵਿੱਚ ਆਲੂ ਪਾਏ ਸੀ ਤੇ ਹੋਰ ਸ਼ਾਇਦ ਆਲੂ ਪਾਏ ਸੀ, ਤੇ ਬਾਕੀ ਤੁਸੀਂ ਬਾਕੀ ਹਰਾ ਪਿਆਜ਼ ਤੇ ਹਰਾ ਲਸਣ ਵਗੈਰਾ ਤੇ ਅਦਰਕ, ਧਨੀਆ, ਮਿਰਚਾਂ ਉਹ ਪਾਈਆਂ ਸੀ ਤੇ ਪਿਆਜ਼। ਤੇ ਪਿਆਜ਼ ਤੁਸੀਂ ਘੱਟ ਹੀ ਪਾਇਓ, ਪਿਆਜ਼ ਜ਼ਿਆਦਾ ਨਾ ਪਾਇਓ, ਕਿਉਂਕਿ ਪਿਆਜ਼ ਜ਼ਿਆਦਾ ਪਾਉਣ ਨਾਲ ਨਾ ਥੋੜ੍ਹੇ ਮਿੱਠੇ ਮਿੱਠੇ ਜਿਹੇ ਬਣਦੇ ਆ। ਬਟ ਇਹ ਜਿਹਨੂੰ ਜ਼ਿਆਦਾ ਮਿਰਚਾਂ ਵਗੈਰਾ ਜ਼ਿਆਦਾ ਹੋਣ ਤੇ ਫਿਰ ਬਹੁਤ ਜ਼ਿਆਦਾ ਬੜੇ ਬਹੁਤ ਟੇਸਟ ਬਣਦੇ ਨੇ। ਇੱਕ ਹੈ ਕਿ ਇਹਨਾਂ ਦੀ ਮਤਲਬ ਕਿ ਜਲਦੀ ਨਾਲ ਬਣ ਜਾਂਦੇ, ਜ਼ਿਆਦਾ ਸੇਕ ਵਗੈਰਾ ਵੀ ਨਹੀਂ ਲੈਂਦੇ ਤੇ ਟੇਸਟ ਬਹੁਤ ਹੀ ਕਮਾਲ ਦਾ ਆਉਂਦਾ ਹੈ। ਤੇ ਵੀਡੀਓ ਚੰਗੀ ਲੱਗੇ।